ਹੈਲੋ ਐਵਰੀਵਨ, ਮੇਰੇ ਵੱਲੋਂ ਮੇਰੀ ਬਹੁਤ ਹੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਸਾਡੇ ਸਕੂਲ ਦਾ ਹਿਸਟੋਰੀਕਲ ਟ੍ਰਿਪ ਜਿਹੜਾ ਉਹ ਜਾ ਰਿਹਾ ਹੈ ਤੇ ਬੱਚਿਆਂ ਨੂੰ ਟ੍ਰਿਪ ਦਾ ਚਾਅ ਇੰਨਾ ਸੀ ਕਿ ਬੱਚੇ ਸਵੇਰ ਦੀ ਕਿਰਨ ਤੋਂ ਪਹਿਲਾਂ ਹੀ ਸਕੂਲ ਆ ਪਹੁੰਚੇ ਨੇ ਤੇ ਨਾਲ ਹੀ ਇੰਜੋਏ ਕਰਨ ਲਈ ਢੋਲਕੀ ਵੀ ਲੈ ਆਏ ਨੇ। ਇੱਕ ਦੂਜੇ ਨੂੰ ਵੇਖ ਕੇ ਉਹਨਾਂ ਦੀ ਜਿਹੜੀ ਖੁਸ਼ੀ ਹੈ ਨਾ, ਉਹ ਦੁੱਗਣੀ ਹੋ ਗਈ ਹੈ। ਟ੍ਰਿਪ ਸ਼ੁਰੂ ਹੋਣ ਤੋਂ ਪਹਿਲਾਂ ਹੀ ਮਸਤੀ ਸ਼ੁਰੂ ਹੋ ਗਈ ਹੈ। ਚਿਹਰਿਆਂ ਤੇ ਖੁਸ਼ੀ, ਉਹਨਾਂ ਦੀ ਬੇਸਬਰੀ ਦੱਸ ਰਹੀ ਸੀ ਕਿ ਅੱਜ ਦਾ ਦਿਨ ਕਿੰਨਾ ਖਾਸ ਹੈ। ਦੇਖੋ ਇਹਨਾਂ ਨੂੰ ਟ੍ਰਿਪ ਤੇ ਜਾਣ ਦਾ ਕਿੰਨਾ ਚਾਅ। ਇਸ ਜਰਨੀ ਦੀ ਸ਼ੁਰੂਆਤ ਜਿਹੜੀ ਆ ਉਹ ਜੈਕਾਰਿਆਂ ਨਾਲ ਕੀਤੀ ਆ। ਬੱਸ ਦੇ ਅੰਦਰ ਹਾਸੇ ਤੇ ਰੌਣਕਾਂ ਛਾ ਗਈਆਂ ਨੇ ਜਦੋਂ ਬੱਚੇ ਸੁਰਾਂ ਨਾਲ ਝੂਮਦੇ ਨੱਚਣ ਲੱਗੇ ਨੇ। ਗੀਤਾਂ ਦੀ ਸੁਰ ਨਾਲ ਬੱਸ ਇੱਕ ਛੋਟਾ ਜਿਹਾ ਮੇਲਾ ਬਣ ਗਿਆ ਹੈ। ਹਰ ਮੂੰਹ ਤੇ ਮੁਸਕਾਨ, ਹਰ ਦਿਲ ਵਿੱਚ ਜੋਸ਼। ਬੱਚਿਆਂ ਦੇ ਇਸ ਉਤਸ਼ਾਹ ਨਾਲ ਰਾਹ ਵੀ ਛੋਟਾ ਲੱਗਣ ਲੱਗ ਪਿਆ ਹੈ। ਫਰੈਂਡਸ, ਫਨ ਤੇ ਬਚਪਨ ਦੀ ਖਾਸ ਮਿਠਾਸ ਨਾਲ ਭਰੇ ਇਹ ਪਲ ਮੈਂ ਕੈਮਰੇ ਵਿੱਚ ਸਦਾ ਲਈ ਕੈਦ ਕਰ ਲਏ ਨੇ। ਬੱਚੇ ਬੇਸਬਰੀ ਨਾਲ ਉਡੀਕ ਕਰ ਰਹੇ ਸਨ ਕਿ ਕਦੋਂ ਉਹ ਉਸ ਇਤਿਹਾਸਿਕ ਜਗ੍ਹਾ ਤੇ ਕਦਮ ਰੱਖਣਗੇ ਤੇ ਕਿਤਾਬਾਂ ਵਿੱਚ ਪੜ੍ਹੀਆਂ ਗੱਲਾਂ ਨੂੰ ਅਸਲੀਅਤ ਵਿੱਚ ਵੇਖਣਗੇ।
ਬੱਚਿਆਂ ਨੂੰ ਅਸੀਂ ਬੱਸ ਤੋਂ ਉਤਾਰ ਕੇ ਨਾ ਪੈਦਲ ਲਿਜਾ ਰਹੇ ਹਾਂ, ਕਿਉਂਕਿ ਅਗਾਂਹ ਜਿਹੜੀ ਬੱਸ ਦੀ ਜਿਹੜੀ ਉਹ ਐਂਟਰੀ ਨਹੀਂ ਸੀ। ਸੋ ਬਹੁਤ ਹੀ ਡਿਸਿਪਲਿਨ ਵੇ 'ਚ ਬੱਚੇ ਜਿਹੜੇ ਆ ਉਹ ਲਾਈਨਾਂ 'ਚ ਜਾ ਰਹੇ ਨੇ। ਬੱਚਿਆਂ ਨੂੰ ਜਲਿਆਂਵਾਲੇ ਬਾਗ 'ਚ ਲਿਜਾਇਆ ਜਾ ਰਿਹਾ ਹੈ। ਬਾਗ ਦੇ ਦਰਵਾਜ਼ੇ 'ਚ ਨਾ ਦਾਖਲ ਹੁੰਦੇ ਹੀ ਉਹਨਾਂ ਦੇ ਚਿਹਰਿਆਂ ਤੇ ਸ਼ਹੀਦਾਂ ਲਈ ਸਤਿਕਾਰ ਜਿਹੜਾ ਉਹ ਦਿਸ ਰਿਹਾ ਹੈ। ਬੱਚੇ ਉਸ ਸਮਾਰਕ ਨੂੰ ਬੜੇ ਹੀ ਧਿਆਨ ਨਾਲ ਵੇਖ ਰਹੇ ਨੇ, ਜਿਹੜਾ ਸਾਨੂੰ 1919 ਦੀ ਨਿਰਦਈ ਗੋਲਾਬਾਰੀ ਦੀ ਨਾ ਯਾਦ ਦਿਵਾਉਂਦਾ ਹੈ, ਜਿਸ ਵਿੱਚ ਸੈਂਕੜੇ ਬੇਗੁਨਾਹ ਲੋਕ ਸ਼ਹੀਦ ਹੋਏ ਸਨ। ਇਹ ਸਮਾਰਕ ਸ਼ਹੀਦਾਂ ਦੇ ਬਲੀਦਾਨ ਨੂੰ ਸਤਿਕਾਰ ਦੇਣ ਲਈ ਬਣਾਇਆ ਗਿਆ ਹੈ। ਇੱਥੇ ਇੱਕ ਖੂਹ ਹੈ, ਜਿਸ ਨੂੰ ਮਾਰਟਾਇਰਜ਼ ਵੈਲ ਵੀ ਕਿਹਾ ਜਾਂਦਾ ਹੈਗਾ। ਇਹ ਉਹ ਜਗ੍ਹਾ ਹੈ ਜਿੱਥੇ 13 ਅਪ੍ਰੈਲ 1919 ਨੂੰ ਗੋਲੀਆਂ ਚੱਲਣ ਸਮੇਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਆਪਣੀ ਜਾਨ ਬਚਾਉਣ ਲਈ ਖੂਹ ਵਿੱਚ ਛਾਲਾਂ ਮਾਰ ਗਏ ਸਨ ਤੇ ਇੱਥੇ ਜ਼ਿਆਦਾਤਰ ਲੋਕ ਗੋਲੀ ਤੋਂ ਨਹੀਂ ਬਲਕਿ ਖੂਹ ਵਿੱਚ ਡਿੱਗ ਕੇ ਭੀੜ ਵਿੱਚ ਦਬ ਕੇ ਸ਼ਹੀਦ ਹੋ ਗਏ ਸਨ। ਅੱਜ ਇਹ ਖੂਹ ਇੱਕ ਸੁਰੱਖਿਅਤ ਯਾਦਗਾਰ ਵਜੋਂ ਸੰਭਾਲਿਆ ਗਿਆ ਹੈ, ਜੋ ਉਸ ਦਿਨ ਦੀ ਦਹਿਸ਼ਤ ਭਰੀ ਘਟਨਾ ਦੀ ਯਾਦ ਦਿਵਾਉਂਦਾ ਹੈ। ਜਦੋਂ ਬੱਚੇ ਇਸ ਖੂਹ ਨੂੰ ਵੇਖਦੇ ਹਨ, ਉਹਨਾਂ ਨੂੰ ਸਮਝ ਆਉਂਦੀ ਹੈ ਕਿ ਆਜ਼ਾਦੀ ਕਿੰਨੀਆਂ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਮਿਲੀ ਹੈ ਤੇ ਇਹ ਸਥਾਨ ਉਹਨਾਂ ਨੂੰ ਉਹਨਾਂ ਦੇ ਦਿਲਾਂ ਵਿੱਚ ਇਤਿਹਾਸ ਲਈ ਸਤਿਕਾਰ ਪੈਦਾ ਕਰਦਾ ਹੈ।
ਗੋਲੀਆਂ ਨਿਸ਼ਾਨ ਲੱਗੇ ਨੇ। ਇਹ ਉਸ ਵੇਲੇ ਗੋਲੀਆਂ ਨਿਸ਼ਾਨ ਨੇ, ਐਜ਼ it is ਪਏ ਨੇ, ਠੀਕ ਹੈ, ਇਹਨਾਂ ਨੂੰ ਸੰਭਾਲ ਕੇ ਇੱਥੇ ਰੱਖਿਆ ਹੈ।
ਦੀਵਾਰਾਂ ਤੇ ਗੋਲੀ ਦੇ ਨਿਸ਼ਾਨ ਵੇਖ ਕੇ ਬੱਚਿਆਂ ਨੇ ਇਤਿਹਾਸ ਦੀ ਪੀੜ ਨੂੰ ਸਮਝਿਆ ਤੇ ਸ਼ਹੀਦਾਂ ਲਈ ਆਪਣੇ ਦਿਲ ਵਿੱਚ ਸ਼ਰਧਾਂਜਲੀ ਮਹਿਸੂਸ ਕੀਤੀ। ਔਰ ਇੱਥੇ ਅਸੀਂ ਇੱਕ ਯਾਦਗਾਰ ਫੋਟੋਗ੍ਰਾਫਸ ਲਈ ਹੈ। ਇਸ ਤੋਂ ਬਾਅਦ ਅਸੀਂ ਹਰਮੰਦਰ ਸਾਹਿਬ ਗਏ ਹਾਂ, ਜੋ ਕਿ ਸਿੱਖੀਜ਼ਮ ਦਾ ਸਭ ਤੋਂ ਪਵਿੱਤਰ ਧਾਰਮਿਕ ਸਥਾਨ ਹੈ। ਹਜ਼ਾਰਾਂ ਲੋਕ ਇੱਥੇ ਆਤਮਿਕ ਸ਼ਾਂਤੀ ਲਈ ਆਉਂਦੇ ਹੈਗੇ ਆ। ਲੰਗਰ ਹਾਲ ਇਹ ਉਹ ਜਗ੍ਹਾ ਹੈ ਜਿੱਥੇ ਹਰੇਕ ਵਿਅਕਤੀ, ਚਾਹੇ ਉਹ ਕਿਸੇ ਵੀ ਧਰਮ, ਜਾਤ ਜਾਂ ਦੇਸ਼ ਦਾ ਹੋਵੇ, ਇਕੱਠੇ ਬੈਠ ਕੇ ਜਿਹੜੇ ਉਹ ਲੰਗਰ ਛਕਦੇ ਨੇ, ਜੋ ਕਿ ਸਮਾਨਤਾ ਦਾ ਸੁੰਦਰ ਪ੍ਰਤੀਕ ਹੈ। ਬੱਚਿਆਂ ਨੇ ਇੱਥੇ ਲੰਗਰ ਛਕਿਆ।
ਇਸ ਤੋਂ ਬਾਅਦ ਅਸੀਂ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਗਏ ਤੇ ਉੱਥੇ ਅਸੀਂ ਥੋੜ੍ਹੀ ਜਿਹੀ ਰੈਸਟ ਕੀਤੀ। ਇੱਥੇ ਬੱਚੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਹੀ ਜ਼ਿੰਦਗੀ, ਉਹਨਾਂ ਦੀ ਬਹਾਦਰੀ ਅਤੇ ਪੰਜਾਬ ਦੇ ਇਤਿਹਾਸ ਬਾਰੇ ਜਾਣਕਾਰੀ ਲੈ ਰਹੇ ਨੇ। ਇਹ ਬਹੁਤ ਹੀ ਲਾਜਵਾਬ ਮਿਊਜ਼ੀਅਮ ਹੈ। ਉਸ ਤੋਂ ਬਾਅਦ ਅਸੀਂ ਬੱਸ ਵਿੱਚ ਬੈਠੇ, ਬੱਚਿਆਂ ਨੇ ਫਿਰ ਤੋਂ ਢੋਲਕੀ ਨਾਲ ਗਾਣਾ ਵਜਾਉਣਾ ਸ਼ੁਰੂ ਕਰ ਦਿੱਤਾ ਹੈ। ਫਿਰ ਅਸੀਂ ਆਉਂਦੇ ਹੋਏ ਗੁਰਦਾਸਪੁਰ ਫੌਜੀ ਦਾ ਢਾਬਾ, ਇੱਥੇ ਡਿਨਰ ਕੀਤਾ। ਬੱਚਿਆਂ ਨੇ ਆਪਣੇ ਮਨਪਸੰਦ ਜਿਹੜਾ ਉਹ ਡਿਨਰ ਕੀਤਾ ਹੈਗਾ। ਇਹ ਢਾਬਾ ਸਰਦਾਰ ਬੇਅੰਤ ਸਿੰਘ ਸਟੇਟ ਯੂਨੀਵਰਸਿਟੀ ਦੇ ਆਪੋਜ਼ਿਟ ਹੈ। ਡਿਨਰ ਕਰਨ ਤੋਂ ਬਾਅਦ ਅਸੀਂ ਇੱਥੋਂ ਵਾਪਸੀ ਦੇ ਚਾਲੇ ਪਾਏ ਨੇ। Really, this trip became a wonderful journey of learning, joy and unforgettable memories for the children. The children returned with happy hearts, new knowledge and stories they will remember forever. Video ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ। So this was all about today's video. Thanks for watching. Stay tuned for more videos.